ਸੁਵੇਰ ਦੀ ਸਭ ਤੋਂ ਵੱਡੀ ਤੇ ਡਰਾਉਣੀ ਖਬਰ ਰਾਜਪੁਰਾ ਦੇ ਨੇੜਲੇ ਰੇਲਵੇ ਸਟੇਸ਼ਨ ਸਰਹੰਦ ਵਿੱਚ ਸੁਵੇਰੇ-ਸੁਵੇਰੇ ਵੱਡਾ ਹਾਦਸਾ ਵਾਪਰ ਗਿਆ ਤਾਂ ਲੁਧਿਆਣਾ ਤੋਂ ਦਿੱਲੀ ਜਾ ਰਹੀ ਮਸ਼ਹੂਰ ਗਰੀਬ ਰਥ ਟ੍ਰੇਨ ਨੰਬਰ 12204 ਨੂੰ ਅਚਾਨਕ ਪਿਆਨ ਕੱਗ ਲੱਗਿਆ ਇਲਾਕੇ ਦੇ ਵਿੱਚ ਜਿਸ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦੱਸਿਆ ਜਾ ਰਿਹਾ ਕਿ ਸਰਹੰਤੋਂ ਲੰਘਦੇ ਸਮੇਂ ਟ੍ਰੇਨ ਦੇ ਸੀ ਕੁਛ ਨੰਬਰ ਵਿੱਚੋਂ ਅਚਾਨਕ ਹੀ ਧੂਆਂ ਨਿਕਲਣਾ ਸ਼ੁਰੂ ਹੋ ਜਾਂਦਾ ਕੁਛ ਨੰਬਰ 19 ਦੱਸਿਆ ਜਾ ਰਿਹਾ ਤੇ ਵੇਖਦੇ-ਵੇਖਦੇ ਧੂਆਂ ਅੱਗ ਜਾਂ ਲਪਟਾਂ ਦੇ ਵਿੱਚ ਬਦਲ ਜਾਂਦਾ ਯਾਤਰੀਆਂ ਮੁਤਾਬਕ ਹਾਦਸਾ ਸਵੇਰੇ 7:00 ਵਜੇ ਦੇ ਕਰੀਬ ਵਾਪਰਦਾ ਇਸ ਕਾਰਨ ਸ਼ੁਰੂਆਤੀ ਜੋ ਜਾਂਚ ਦੇ ਵਿੱਚ ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਜਾ ਰਿਹਾ ਤਾਂ ਅੱਗ ਦੇਖਦੇ-ਦੇਖਦਿਆਂ ਟ੍ਰੇਨ ਦੇ ਵਿੱਚ ਹਫੜਾ-ਦਫੜੀ ਮਚ ਜਾਂਦੀ ਹੈ ਚੌਕ ਕੁਸ ਯਾਤਰੀ ਜਿਹੜੇ ਨੇ ਉਹਨਾਂ ਨੇ ਤੁਰੰਤ ਚੇਨ ਖਿੱਚੀ ਹੈ ਤੇ ਲੋਕੋ ਪਾਇਲਟ ਨੇ ਹਾਲਾਤ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਪਾਇਲਟ ਨੇ ਹਾਲਾਤਾਂ ਦੀ ਗੰਭੀਰਤਾ ਨੂੰ ਸਮਝਦਿਆਂ ਐਮਰਜੈਂਸੀ ਬ੍ਰੇਕ ਲਗਾ ਦਿੱਤੀ ਤਾਂ ਆਪਣੀ ਜਾਨ ਬਚਾਉਣ ਦੇ ਲਈ ਯਾਤਰੀ ਸਮਾਨ ਛੱਡ ਕੇ ਕੋਚਾ ਤੋਂ ਛਾਲਾ ਮਾਰਨ ਲੱਗਦੇ ਨੇ ਇਸ ਅਫਰਾ ਤਫਰੀ ਦੇ ਵਿੱਚ ਕਈ ਲੋਕਾਂ ਨੂੰ ਮਾਮੂਲੀ ਸੱਟਾਂ ਆਈਆਂ ਨੇ ਦਾ ਸੂਚਨਾ ਮਿਲਦਿਆਂ ਰੇਲਵੇ ਪੁਲਿਸ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜੰਗੀਬੁੱਧਰ ਤੇ ਬਚਾਅ ਕਾਰਜ ਸ਼ੁਰੂ ਹੈ ਲਗਭਗ ਦੱਸਿਆ ਜਾ ਰਿਹਾ ਹੈ ਕਿ ਘੰਟੇ ਦੀ ਮੁਸ਼ਕਲ ਤੋਂ ਬਾਅਦ ਸਖਤੇ ਕਾਬੂ ਪਾਇਆ ਗਿਆ ਤਾਂ ਰੇਲਵੇ ਨੇ ਅਧਿਕਾਰਕ ਤੌਰ ਤੇ ਕੋਈ ਵੀ ਬਿਆਨ ਜਾਰੀ ਕਰਕੇ ਇਹ ਪੁਸ਼ਟੀ ਨੁਕਸਾਨ ਦੀ ਨਹੀਂ ਕੀਤੀ ਹੈ ਫਿਲਹਾਲ ਸਾਰੇ ਯਾਤਰੀ ਸੁਰੱਖਿਤ ਨੇ ਉਹਨਾਂ ਨੂੰ ਦੂਸਰੇ ਕੋਚਾ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤਾਂ ਰੇਲਵੇ ਨੇ ਭਰੋਸਾ ਦਿੱਤਾ ਹੈ ਕਿ ਟ੍ਰੇਨ ਜਲਦੀ ਦਿੱਲੀ ਦੇ ਲਈ ਰਵਾਨਾ ਹੋਵੇਗੀ ਪਰ ਇਹ ਵੱਡਾ ਹਾਦਸਾ ਭਾਰਤੀ ਰੇਲਵੇ ਦੀ ਸੁਰੱਖਿਆ ਤੇ ਵੱਡੇ ਸਵਾਲ ਹੈ ਜਿਨ੍ਹਾਂ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਫਿਲਹਾਲ ਯਾਤਰੀਆਂ ਦੇ ਸੁਰੱਖਿਤ ਹੋਣ ਦੀ ਖਬਰ ਜਿਹੜੀ ਇਸ ਵੱਡੀ ਰਾਹਤ ਵਾਲੀ ਸਾਹਮਣੇ ਆਈ ਹੈ ਇਹ ਇਹ ਟ੍ਰੇਨ 12204 ਅਮਰਸਰ ਤੋਂ ਸਹਾਰਸਾ ਗਰੀਵੜਾ ਇਹ ਜਾ ਰਹੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕਕੇ ਤੇ ਖੜੀ ਹੈ। ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਕਸਟਮਲਟੀ ਨੇ ਦੇਖਿਆ ਤੇ ਫਿਰ ਇਹਨਾਂ ਨੂੰ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ। ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗੇ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਇਹ ਕਿੱਥੋਂ ਚੱਲਦੀ ਹੈ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਜਿੱਲੇ ਪੱਧਰ ਦਾ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਉਹ ਇੱਕ ਡੇਬੇ ਦਾ ਹੋਇਆ ਤੇ ਆ ਨਾਲ ਵੀ ਜਿਹੜਾ ਇੱਕ ਡੇਬਾ ਹੋ ਰਿਹਾ ਇਹਨੂੰ ਥੋੜੇ ਦਾ ਨੁਕਸਾਨ ਹੋਇਆ ਜੀ ਸਵਾਰੀਆਂ ਪਿੱਛੇ ਸਵਾਰੀਆਂ ਬਿਲਕੁਲ ਹਜੇ ਤੱਕ ਇਹ ਤਾਂ ਪਾਰਟ ਆਫ ਅਨ ਇਵਸਟੀਗੇਸ਼ਨ ਹੈ ਇਹ ਇਹ ਟ੍ਰੇਨ 12204 ਅਮਰਸਰ ਤੋਂ ਸਹਾਰਸਾ ਗਰੀਵੜ ਇਹ ਜਾ ਰਹੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕੜੇ ਤੇ ਖੜੀ ਹੈ ਇਹ ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸਟਪਾਲਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕੜੇ ਤੇ ਬੁਲਾਇਆ ਅਸੀਂ ਜਿੱਦੇ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗੇ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਹੈ ਇਹ ਕਿੱਥੋਂ ਚੱਲ ਸੀ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਹੋ ਇੱਕ ਡਬੇ ਦਾ ਹੋਇਆ ਤੇ ਆ ਨਾਲ ਵੀ ਜਿਹੜਾ ਇੱਕ ਡਬਾ ਹੋ ਰਿਹਾ ਇਹਨੂੰ ਛੋਟਾ ਜਿਹਾ ਨੁਕਸਾਨ ਹੋਇਆ ਜੀ ਸਵਾਰੀਆਂ ਪਿੱਛੇ ਸਵਾਰੀਆਂ ਬਿਲਕੁਲ ਹਲਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ